Regional Spinal Injury Center Mohali ਇੱਕ ਇਹੋ ਜਿਹਾ ਸੈਂਟਰ ਹੈ ਜੋ ਕਿ ਲੋੜਵੰਦ ਔਰ ਗਰੀਬ ਮਰੀਜ਼ਾਂ ਨੂੰ ਬਹੁਤ ਵੱਡੇ ਪੱਧਰ ਤੇ ਸਹਾਇਤਾ ਕਰਦਾ ਔਰ ਬਹੁਤ ਹੀ ਕੰਪਲਿਕੇਟਡ ਇੰਜਰੀਜ਼, ਜਿਹੜੀਆਂ ਕਿ ਸਪਾਈਨਲ ਇੰਜਰੀਜ਼, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਪੀਜੀਆਈ ਤੋਂ ਵੀ ਇਲਾਜ ਕਰਾਉਣਾ ਕਈ ਵਾਰੀ ਔਖਾ ਹੋ ਜਾਂਦਾ ਹੈ, ਔਰ ਤਿੰਨ ਸਟੇਟਸ ਪੰਜਾਬ, ਹਰਿਆਣਾ, ਹਿਮਾਚਲ, ਈਵਨ ਚੰਡੀਗੜ੍ਹ ਵੀ ਇਹਦੇ ਨਾਲ ਜੁੜੇ ਹੋਏ ਨੇ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਪੰਜਾਬ ਸਰਕਾਰ ਇਹ ਇਸ ਸੈਂਟਰ ਨੂੰ ਸਹਿਯੋਗ ਕਰਦਾ ਹੈ, ਇਸ ਸੈਂਟਰ ਦੇ ਉੱਪਰ ਹੱਥ ਰੱਖਦਾ ਹੈ। ਸੋ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸੈਂਟਰ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇ। ਜਿਵੇਂ ਕਿ ਅੱਜ ਮੈਂ ਇੱਥੇ ਵਿਜ਼ਿਟ ਕੀਤੀ ਔਰ ਡਾਕਟਰ ਸਾਹਿਬ, ਡਾਕਟਰ ਰਾਜ ਬਹਾਦਰ, ਜੋ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ ਇੱਥੇ, ਔਰ ਇਹਨਾਂ ਦੇ ਨਾਲ ਸਾਡੇ urologist doctor, super specialist doctor ਇੱਥੇ ਆ ਕੇ ਸੇਵਾ ਵਜੋਂ ਕੰਮ ਕਰ ਰਹੇ ਨੇ। ਔਰ ਅਸੀਂ ਅੱਜ ਇਸ ਸੈਂਟਰ ਨੂੰ ਜਿਹੜੀ ਇੱਥੇ ਡਿਮਾਂਡ ਸੀ ਕਿ ਉੱਪਰਲੀ ਮੰਜ਼ਿਲ, ਸੈਕਿੰਡ ਫਲੋਰ ਇੱਥੇ ਕੰਸਟਰਕਟ ਕੀਤੀ ਜਾਣੀ ਹੈ, ਉਹਦੇ ਲਈ ਸਾਡਾ ਵਿਭਾਗ ਜਿਹੜਾ ਉਹ 3 ਕਰੋੜ ਦੀ ਰਾਸ਼ੀ ਪ੍ਰੋਵਾਈਡ ਕਰਨ ਜਾ ਰਿਹਾ। ਔਰ ਇਸ ਤੋਂ ਬਿਨਾਂ ਜੋ ਇਹਨਾਂ ਦੀ ਡਿਮਾਂਡ ਹੈ ਕਿ ਸਾਡੀ ਜਿਹੜੀ ਐਨੂਅਲ ਜੋ ਸਾਨੂੰ ਸਪੋਰਟ ਕੀਤੀ ਜਾਂਦੀ ਹੈ, ਉਹ ਵੀ ਵਧਾਈ ਜਾਵੇ, ਇਸ ਦੇ ਬਾਰੇ ਵੀ ਪੰਜਾਬ ਸਰਕਾਰ ਵਿਚਾਰ ਕਰ ਰਹੀ ਹੈ ਔਰ ਅਸੀਂ ਜਲਦ ਇਹਨੂੰ ਇੰਪਲੀਮੈਂਟ ਕਰਾਂਗੇ। ਇੱਥੋਂ ਦੀਆਂ ਫੈਸਿਲਿਟੀਜ਼ ਵੀ ਵਧਾਵਾਂਗੇ, ਕਿਉਂਕਿ ਲਗਭਗ 50 ਦੇ ਕਰੀਬ ਆਪਰੇਸ਼ਨ ਜਿਹੜੇ ਆ ਹਰ ਮਹੀਨੇ ਇੱਥੇ ਸਪਾਈਨਲ ਇੰਜਰੀ ਨਾਲ ਰਿਲੇਟਡ, ਕਿਡਨੀ ਨਾਲ ਰਿਲੇਟਡ ਕੀਤੇ ਜਾਂਦੇ ਨੇ ਔਰ ਤਕਰੀਬਨ 100 ਦੀ ਓਪੀਡੀ ਜਿਹੜੀ ਰੋਜ਼ ਕੀਤੀ ਜਾਂਦੀ ਹੈ। ਸੋ ਸਾਡੇ ਲੋਕਾਂ ਤੱਕ ਵੱਧ ਤੋਂ ਵੱਧ ਇਹ ਸਹੂਲਤ ਪਹੁੰਚੇ, ਸਾਡੇ ਗਰੀਬ ਲੋਕਾਂ ਤੱਕ, ਇਹਦੇ ਲਈ ਪੰਜਾਬ ਸਰਕਾਰ ਇਸ ਸੈਂਟਰ ਨੂੰ ਹੋਰ ਜ਼ਿਆਦਾ ਪ੍ਰਫੁੱਲਿਤ ਕਰੇਗੀ।